ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? I hope ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਆਹ ਵੇਖ ਲਓ, ਸਾਡਾ ਚੀਕੂ ਵੀ ਆ ਗਿਆ ਵਾ। ਤੇ ਸਾਰੇ ਠੀਕ ਹੋਵੋਗੇ। ਮੇਰਾ ਥੋੜ੍ਹਾ ਜਿਹਾ ਧਿਆਨ ਇਹਦੇ ਵੱਲ ਹੋ ਗਿਆ, ਤੁਹਾਨੂੰ ਸ਼ਾਇਦ ਥੱਲੇ ਨਾ ਦਿਖਦਾ ਹੋਵੇ। ਤੇ ਅੱਜ ਆਪਾਂ ਚੱਲੇ ਆਂ ਜੀ ਇੱਕ ਸਪੈਸ਼ਲ ਜਗ੍ਹਾ, ਸਪੈਸ਼ਲ ਪਰਸਨ ਨੂੰ ਮਿਲਣ ਜਾਂ ਰੱਬੀ ਰੂਹਾਂ ਨੂੰ ਮਿਲਣ ਕਹਿ ਲਓ। ਤੇ ਯਾਰ, ਹੁਣ ਮੈਨੂੰ ਗੱਲ ਨਹੀਂ ਆਉਣ ਡਈ। ਉਦੋਂ ਮੇਰਾ ਫਲੋ ਬਣਿਆ ਸੀ, ਇੱਕ ਕਲਿੱਪ ਆਪਾਂ ਪਹਿਲਾਂ ਲੈ ਲਈ ਸੀ, ਉਹ ਐਂਗਲ ਨਹੀਂ ਸੀ ਸਹੀ ਆਇਆ ਤੇ ਹੁਣ ਮੇਰਾ ਫਲੋ ਨਹੀਂ ਬਣ ਡਿਆ। ਯਾਰ, ਇਦਾਂ ਦੇ ਮੇਰੇ ਵਲੌਗ ਹੁੰਦੇ ਆ ਜ਼ਿਆਦਾ, ਇਸ ਕਰਕੇ ਰਿਪਨ ਬਣਾਉਂਦਾ ਵਾ। ਤੇ ਮਿੱਤਰੋ, ਪਹਿਲਾਂ ਆਪਾਂ ਟੇਕਾਂਗੇ ਬਾਬਾ ਜੀ ਦੇ ਮੱਥਾ, ਫਿਰ ਆਪਾਂ ਜਾਵਾਂਗੇ ਉੱਥੇ ਲੁਧਿਆਣੇ। ਕਿੱਥੇ ਜਾਣਾ ਰਿਪਨ ਆਪਾਂ?
ਮਨੁੱਖਤਾ ਦੀ ਸੇਵਾ।
ਮਨੁੱਖਤਾ ਦੀ ਸੇਵਾ, ਮਿੰਟੂ ਅੰਕਲ ਨੂੰ ਮਿਲਣ। ਤੇ ਫਿਰ ਆਪਾਂ ਉੱਥੇ ਜਾਵਾਂਗੇ, ਸਾਰਿਆਂ ਨੂੰ ਮਿਲਾਂਗੇ ਗਿਲਾਂਗੇ। ਤੇ ਕਾਫੀ ਜਾਣਿਆਂ ਦੇ ਕਮੈਂਟ ਆਉਣ ਡੇ ਵੀ ਉੱਥੇ ਇੱਕ ਵਾਰੀ ਜ਼ਰੂਰ ਜਾ ਕੇ ਆਇਓ, ਉੱਥੇ ਅਨੁਭਵੀ ਡਾਕਟਰ ਵੀ ਹੈਗੇ ਨੇ, ਜਾਂ ਇੱਕ ਵਾਰੀ ਸਾਰਿਆਂ ਨੂੰ ਜ਼ਰੂਰ ਮਿਲ ਕੇ ਆਇਓ। ਤੇ ਹੁਣ ਆਪਾਂ ਜਾਵਾਂਗੇ, ਕਿਉਂਕਿ ਕਾਫੀ ਦਿਨਾਂ ਦਾ ਪਲਾਨ ਬਣ ਡਿਆ ਸੀ, ਜਾਣ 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 ਕਰਨ ਡੇ ਆ, ਪਰ ਇਦਾਂ ਹੀ ਟਾਈਮ ਨਹੀਂ ਲੱਗਣ ਡਿਆ। ਅੱਜ ਲੱਗਾ ਜੇ ਟਾਈਮ ਤੇ ਅੱਜ ਆਪਾਂ ਸਾਰੇ ਜਾਵਾਂਗੇ ਤੇ ਜਾ ਕੇ ਤੁਹਾਨੂੰ ਸਾਰਾ ਵਿਖਾਵਾਂਗੇ ਵਲੌਗ। ਇਹ ਵਲੌਗ ਜ਼ਰੂਰ ਐਂਡ ਤੱਕ ਵੇਖਿਓ ਸਾਰੇ ਜਾਣੇ ਤੇ ਸਾਰੇ ਵਧੀਆ ਪਿਆਰ ਦਿਓ ਵਲੌਗ ਨੂੰ। ਤੇ ਹੁਣ ਜਾ ਕੇ ਸਾਰਾ ਵਿਖਾਵਾਂਗੇ ਤੁਹਾਨੂੰ। ਪਹਿਲਾਂ ਆਪਾਂ ਟੇਕਾਂਗੇ ਬਾਬਾ ਜੀ ਦੇ ਮੱਥਾ, ਫਿਰ ਆਪਾਂ ਜਾਵਾਂਗੇ ਉੱਥੇ ਲੁਧਿਆਣੇ ਤੇ ਜਿੱਥੋਂ ਜਿੱਥੋਂ ਤੱਕ ਵਲੌਗ ਬਣਾਵਾਂਗੇ ਆਪਾਂ ਸਾਰਾ। ਤੇ ਹੁਣ ਪਾਪਾ ਕਰਨ ਡੇ ਆ ਦਵਾ ਦਵ ਕੰਮ। ਮੈਂ ਪਹਿਲੀ ਵਾਰੀ ਵਲੌਗ ਬਣਾਉਣ ਡਿਆ, ਪਹਿਲੀ ਵਾਰੀ ਨਹੀਂ, ਪੰਜਵੀਂ ਛੇਵੀਂ ਵਾਰੀ ਬਣਾਉਣ ਡਿਆ ਵਾਂ, ਪਰ ਤੇ ਤੇ ਵਾਲੀ ਆਦਤ ਨਹੀਂ ਗਈ ਮੇਰੀ। ਤੇ ਵੇਖ ਲਓ, ਫੇਰ ਤੇ ਮੂੰਹ ਚੋਂ ਨਿਕਲ ਗਿਆ ਅੱਜ। ਤੇ ਓਹੋ, ਮੈਂ ਜਾਣ ਕੇ ਨਹੀਂ ਕਰਨ ਡਿਆ, ਮੇਰੇ ਮੂੰਹ ਚੋਂ ਸੱਚੀ ਨਿਕਲੀ ਜਾਂਦਾ ਵਾ। ਤੇ ਹੁਣ ਪਾਪਾ ਡੇ ਆਪਣਾ ਕੰਮ ਕਰਨ, ਡੰਗਰ ਵੱਛੇ ਨੂੰ ਵੀ ਤੁਹਾਨੂੰ ਪਤਾ ਵੇਖਣਾ ਪੈਂਦਾ ਵਾ ਦਵਾ ਵੀ, ਉਹਨਾਂ ਨੂੰ ਵੀ ਵਿਚਾਰਿਆਂ ਨੂੰ ਕਿਸੇ ਦੇ ਭਰੋਸੇ ਨਹੀਂ ਛੱਡ ਕੇ ਜਾ ਸਕਦੇ। ਚਲੋ, ਜੇ ਰਾਤ ਹੋਈ ਤੇ ਫਿਰ ਆ ਤਾਇਆ ਜੀ ਨੂੰ ਕਹਿ ਦਾਂਗੇ, ਉਹ ਧਾਰ ਕੱਢ ਲੈਣਗੇ ਆਪੇ। ਤੇ ਅੱਵਲ ਤੇ ਸਾਡਾ ਪਲਾਨ ਆ ਵੀ ਆ ਜਾਈਏ ਸ਼ਾਮਾਂ ਤੱਕ, ਮਾਸਾ ਹਨੇਰਾ ਹੋ ਜਾਊਗਾ ਪਰ ਘਰ ਆਈਏ। ਬਾਕੀ ਵੇਖਾਂਗੇ ਜੋ ਹੋਊਗਾ ਬਣੂਗਾ, ਤੁਹਾਡੇ ਨਾਲ ਹੀ ਸਾਰਾ ਵਲੌਗ ਸ਼ੇਅਰ ਕਰਾਂਗੇ। ਹੁਣ ਰਿਪਨ ਥੋੜ੍ਹਾ ਜਿਹਾ ਤੂੰ ਬੋਲ ਦੇ ਹਾਂ। ਰਿਪਨ ਬੰਨ੍ਹਣ ਡਿਆ ਜੀ ਪੱਗ ਤੇ ਮੇਰਾ ਮੁੱਕ ਗਿਆ ਕੋਟਾ। ਮੈਂ ਕੀ ਬੋਲੀ ਜਾਂਦਾ, ਮੈਂ ਇਸੇ ਕਰਕੇ ਵਲੌਗ ਨਹੀਂ ਬਣਾਉਂਦਾ, ਮੈਨੂੰ ਹੁਣ ਆਪਣਾ ਹੀ ਨਹੀਂ ਪਸੰਦ ਆਉਣ ਡਿਆ ਵਲੌਗ। ਕੀ ਬੋਲਣ ਕੀ ਡਿਆ, ਮੈਨੂੰ ਤੇ ਆਪਣਾ ਹੀ ਨਹੀਂ ਸਮਝ ਆਉਣ ਡਈ। ਤੇ ਭੈਣ ਭਰਾਵਾਂ ਨੇ ਖੇ ਸਮਝਣਾ। ਤੇ ਆ ਵੇਖੇ ਤੇ ਅੱਧਿਓਂ ਵੱਧ ਵਲੌਗ 'ਚ ਮੈਂ ਤੇ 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 ਕਰ ਗਿਆ ਵਾਂ। ਮਿੱਤਰੋ, ਵੱਧ ਤੋਂ ਵੱਧ ਪਿਆਰ ਦਿਆ ਕਰੋ ਸਾਨੂੰ ਸਾਰੇ, ਤੇ ਵੱਧ ਤੋਂ ਵੱਧ ਸਾਡਾ ਵਲੌਗ ਵੇਖਿਆ ਕਰੋ, ਤੇ ਵੱਧ ਤੋਂ ਵੱਧ ਸਾਡੀ ਸਬਸਕ੍ਰਾਈਬਰ ਵਧਾਓ ਤਾਂ ਕਿ ਜੋ ਸਾਡਾ ਵੀ ਵਧੀਆ ਹੋ ਸਕੇ, ਹਨਾ। ਤੇ ਹਾਂਜੀ ਮਿੱਤਰੋ, ਪਾਪਾ ਵੀ ਆ ਚੁੱਕੇ ਨੇ ਕੰਮ ਧੰਦਾ ਕਰਕੇ, ਤੇ ਹੁਣ ਪਾਪਾ ਲੱਗੇ ਮੈਨੂੰ ਬੰਨ੍ਹਣ ਪੱਗ। ਤੇ ਇੱਧਰ ਵੇਖ ਲਓ, ਸਰਦਾਰ ਸਾਹਿਬ ਦੀ ਅਜੇ ਵੀ ਨਹੀਂ ਪੱਗ ਬੱਝੀ, 1.5 ਘੰਟਾ ਹੋ ਗਿਆ ਵਾ ਤੇ ਅਜੇ ਵੀ ਲੜ ਲੁੜ ਡਏ ਸਵਾਰਾ ਕਰਨ ਇਹਨੂੰ। ਇਸ ਕਰਕੇ ਆਪਾਂ ਟਾਈਮ ਨਾਲ ਥੋੜ੍ਹਾ ਜਿਹਾ ਠਾਈ ਦਾ ਵਾ ਵੀ ਜਿੰਨੇ ਚਿਰ ਨੂੰ ਤੂੰ ਪੱਗ ਬੰਨ੍ਹਣੀ ਹੁੰਦੀ ਆ, ਓਨੇ ਚਿਰ ਨੂੰ ਅੱਧੇ ਟੱਬਰ ਨੇ, ਸਾਰੇ ਟੱਬਰ ਨੇ ਤਿਆਰ ਹੋ ਜਾਣਾ ਹੁੰਦਾ ਵਾ। ਤੇ ਹੁਣ ਪਾਪਾ ਪੱਠੇ ਪੁੱਠੇ ਰਲਾ ਆਏ ਆ ਤੇ ਗੋਹਾ ਗਾਹ ਰਹਿ ਗਿਆ ਸੁੱਟਣ ਵਾਲਾ, ਉਹ ਪਰਨਾ ਬੰਨ੍ਹ ਕੇ ਤੇ ਮੈਨੂੰ ਪਰਨਾ ਬੰਨ੍ਹ ਕੇ ਫਿਰ ਸੁੱਟਣਗੇ। ਤੇ
ਬਾਕੀ ਮੈਂ ਅੜ ਗਿਆ ਵਾਂ, ਹੁਣ ਮੇਰੇ ਤੋਂ ਬੋਲਿਆ ਨਹੀਂ ਜਾਣ ਡਿਆ, ਇਹੋ ਕੁਛ ਕਹਿਣਾ।
ਤੂੰ ਕਹਿਣ ਵਾਲਾ ਹੈਗਾ। ਕਰ ਲੋ ਲਾਲ ਧੋਣਾ ਬਟਨ, ਲਾਲ ਧੋਣਾ ਬੰਦ।
ਨਹੀਂ ਨਹੀਂ, ਬੰਦ ਆ।
ਬੰਦ ਆ।
ਹੁਣ ਚੱਲਿਆ ਵਾ। ਤੇ ਇਹਨੂੰ ਪਤਾ ਪੁਤਾ ਕੁਛ ਵੀ ਨਹੀਂ ਆ। ਇਹ ਆਂਹਦਾ ਮੈਨੂੰ ਫੋਨ ਲਿਆ ਕੇ ਦੇ ਦਿਓ ਬਸ ਨਵਾਂ। ਤੇ ਫੋਨ ਵੇਖ ਲਓ, ਚਲਾਉਣਾ ਚਲਾਉਣਾ ਕੁਛ ਵੀ ਨਹੀਂ ਜੇ ਆਉਂਦਾ ਇਹਨੂੰ, ਪਤਾ ਪੁਤਾ ਕੁਛ ਵੀ ਨਹੀਂ ਹੈਗਾ।
ਤੈਨੂੰ ਅਜੇ ਤੀਕ ਇਹ ਨਹੀਂ ਪਤਾ ਵੀ ਕੈਮਰਾ ਕਿੱਥੋਂ ਬੰਦ ਹੁੰਦਾ ਹੈ। ਓਦਾਂ ਤੂੰ ਬਲੌਗਰ ਬੜਾ ਵੱਡਾ ਬਣਦਾ ਬਲੌਗਰ ਸਾਹਿਬ।
ਯਾਰ ਲਾਲ ਬਟਨ ਤੋਂ ਬੰਦ ਹੁੰਦਾ, ਹੋਰ ਕਿੱਥੋਂ ਹੁੰਦਾ?
ਤੇ ਵੇਖੋ ਸਾਡੇ ਭੋਲੇ ਭਾਲੇ ਬੰਦੇ ਨੂੰ ਇਹ ਨਹੀਂ ਪਤਾ ਵੀ ਕੈਮਰਾ ਕਿੱਥੋਂ ਬੰਦ ਹੁੰਦਾ ਵਾ, ਤੇ ਓਦਾਂ ਗੱਲਾਂ ਬੜੀਆਂ ਕਰਦਾ ਵਾ। ਤੇ ਪਾਪਾ ਡਏ ਹੁਣ ਪੱਗ ਬੰਨਣ। ਪੱਗ ਵੀ ਆਪ ਬੰਨ੍ਹ ਲਿਆ ਕਰੋ, ਮੈਨੂੰ ਤੇ ਬੜੀਆਂ ਸਲਾਹਾਂ ਦਿੰਦੇ ਜੇ ਵੀ ਤੇਰਾ ਅੱਜ ਵੱਟ ਇੱਧਰ ਨੂੰ ਗਿਆ ਵਾ, ਤੇਰਾ ਵੱਲ ਨਹੀਂ ਸਹੀ, ਉਹ ਅਜੇ ਆ।
ਓਦਾਂ ਸਾਰੀ ਦਿਹਾੜੀ ਬੈਠਾ ਰਹੂੰਗਾ, ਪੱਗ ਬੰਨਣੀ ਨਾ, ਮੇਰਾ ਲੱਕ ਪੀੜ ਕਰਦਾ।
ਉਧਰ ਲੱਕ ਪੀੜ ਤੇ ਬੁਖਾਰ, ਸਿਰ ਪੀੜ, ਸਾਰਾ ਕੁਝ ਹੋ ਜਾਂਦਾ ਨਾਲ ਹੀ। ਬੰਨ੍ਹ ਲਿਆ ਕਰ ਪੱਗ, ਟਰਾਈ ਕਰੇਗਾ ਤੇ ਫੇਰ ਹੀ ਆਊਗੀ, ਏਦਾਂ ਨਹੀਂ ਆਉਣੀ। ਹੁਣ ਇਹ ਮੇਰੇ ਤੇ ਗੱਲਾਂ ਲਾਉਣ ਡਿਆ ਸੀ ਨਾ, ਇਹਨੂੰ ਸਾਰੇ ਟੱਬਰ ਨੂੰ ਪਹਿਲਾਂ ਉਠਾਈਦਾ ਵਾ, ਇਹਦੇ ਕੋਲ ਪੱਗ ਨਹੀਂ ਬੱਝਦੀ, ਤੂੰ ਤੇ ਬੜੀ ਛੇਤੀ ਬੰਨ੍ਹ ਲਈ ਤ੍ਰਿਪਤ। ਕਰਨ ਨੂੰ ਸਾਰਾ ਕੁਝ ਕਰ ਸਕਦਾ, ਆਲਸ ਬੜਾ ਵਾ ਸਾਡੇ ਤੇ।
ਜਿੰਨੀ ਕੁ ਤੂੰ ਐਕਸਰਸਾਈਜ਼ ਕਰ ਲੈਣਾ ਉੱਠ ਕੇ ਮੇਰੇ ਨਾਲ ਤੇ ਓਨੀ ਕੁ ਮੈਂ ਪੱਗ ਬੰਨ ਲੈਂਦਾ।
ਕਰਦਾ ਹੀ ਆ, ਕਰਦਾ ਹੀ ਆ।
ਹੁਣ ਕਰ ਰਹੀ। ਤੇ ਹੁਣ ਅਸੀਂ ਚੱਲੇ ਆ, ਪਾਪਾ ਮੈਨੂੰ ਲੱਗੇ ਪਾਉਣ ਗੱਡੀ 'ਚ ਤੇ ਫਿਰ ਆਪਾਂ ਚੱਲੇ ਹੁਣ। ਧੰਨ ਬਾਬਾ ਜੀ।
ਚਲੋ ਵਾਹਿਗੁਰੂ, ਧੰਨ ਬਾਬਾ ਜੀ।
ਗੁਰੂ ਬੜਾ ਸੀ ਮੈਂ ਤੇਰਾ ਜਾਂ ਪੱਕ ਲਗਾਏ ਸੁਚੇਤ ਕਿ ਤੇਰੇ ਚਿੱਤ ਵਿੱਚ ਗੁਰੂ ਰੱਬ ਤੇ ਤੇਰੀ ਕੋਈ ਨਹੀਂ, ਕਿਉਂਕਿ ਗੁਰੂ ਕਾ ਸਭ ਸੁਚੇਤ। ਇਸ ਕਰਕੇ ਮੈਂ ਥੋੜੇ
ਮੀਂਹ ਕਿੰਨਾ ਹੋ ਗਿਆ।
ਗੱਡੀ ਅੰਦਰ ਖੜਨੀ।
ਲਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਮਨੁੱਖਤਾ ਦੀ ਸੇਵਾ ਤੇ ਹੁਣ ਤੁਹਾਨੂੰ ਵਿਖਾਉਨੇ ਆ ਤੇ ਨਾਲੇ ਆਪ ਵੇਖਦੇ ਆ ਕੀ ਆ ਅੰਦਰ, ਰੱਬੀ ਰੂਹਾਂ ਦੇ ਕਰਦੇ ਆ ਦਰਸ਼ਨ ਜਾ ਕੇ। ਤੇ ਪਹੁੰਚ ਗਏ ਆ ਫਾਈਨਲੀ
ਗੱਡੀ ਜਾਣ ਦੇਣੀ ਕੁਛ
ਤੇ ਅਜੇ ਬਾਹਰ ਹੀ ਆ, ਉਦਾਂ ਵੇਖਦੇ ਹੁਣ ਅੰਦਰ ਜਾ ਜੂਗੇ, ਸਾਰਾ ਵਿਖਾਉਨੇ ਤੁਹਾਨੂੰ ਵੀ।
Take the next left, then turn left.
ਆਹ ਬੰਦ ਕਰ ਦੇ।
ਲਓ ਜੀ ਮਿੱਤਰੋ, ਹੁਣ ਪਾਪਾ ਗੱਡੀ ਲਾਉਣ ਲੱਗੇ ਪਾਰਕਿੰਗ 'ਚ ਤੇ ਆਪਾਂ ਹੁਣ ਚੱਲੇ ਆ ਆਫਿਸ 'ਚ ਤੇ ਵੇਖਦੇ ਆ ਫਿਰ ਤੁਹਾਨੂੰ ਵੀ ਵਿਖਾਉਂਦੇ ਸਾਰਾ ਮਨੁੱਖਤਾ ਦੀ ਸੇਵਾ ਦਾ, ਹਨਾ। ਤ੍ਰਿਪਤ ਵੀ ਉਤਰ ਗਿਆ ਵੀਲਚੇਅਰ ਤੋਂ।
ਰੇੜ ਲਓ, ਮਾੜਾ ਜਿਹਾ ਠਾਹ ਲਾ ਲਓ, ਥੱਲੇ ਲਾ ਲਓ। ਲਓ ਜੀ, ਹੁਣ ਆਪਾਂ ਚੱਲੇ ਆ ਵੀਰਾਂ ਨੂੰ ਮਿਲਣ, ਹਨਾ, ਜਿਹੜੇ ਵੀਰ ਵਿਚਾਰੇ ਸੁਪਨਿਆਂ ਦੇ ਘਰ ਵਿੱਚ ਰਹਿੰਦੇ ਆ, ਤੇ ਉੱਥੇ ਆਪਾਂ ਚੱਲੇ ਆ ਮਿਲਣ ਤੇ ਦਿਖਾਉਂਦੇ ਆ ਤੁਹਾਨੂੰ। ਮਾਈਕ ਲੱਗਾ, ਮਾਈਕ ਲੱਗਾ। ਤੇ ਦਿਖਾਉਂਦੇ ਆ ਤੁਹਾਨੂੰ ਸਾਰੇ। ਲਓ ਜੀ,
ਸਟਾਰਟਿੰਗ ਦੇ ਵਿੱਚ ਆਹ ਦੋ ਸ਼ੈੱਡ ਪਾਏ ਸੀਗੇ ਜੀ, ਇੱਕ ਆਹ ਗ੍ਰੀਨ ਵਾਲਾ ਜੀ।
ਇੱਧਰ ਸੱਥ
ਆਹ ਸਟਾਰਟਿੰਗ 'ਚ ਪਾਏ, ਆਹ ਦੋ ਸ਼ੈੱਡ ਆਹ ਸਟਾਰਟਿੰਗ ਦੇ ਵਿੱਚ ਅਸੀਂ ਜਦ ਆਏ ਸੀਗੇ ਉਰੇ।
ਮਤਲਬ ਆਹ ਦੋ ਸ਼ੈੱਡ ਪਹਿਲਾਂ ਹੀ ਸਟਾਰਟਿੰਗ 'ਚ ਹੀ।
ਹਾਂਜੀ, ਜਦ ਅਸੀਂ ਇੱਥੇ ਕੰਮ ਸ਼ੁਰੂ ਕੀਤਾ ਸੀਗਾ, ਆਹ ਦੋ ਸ਼ੈੱਡ ਪਹਿਲਾਂ ਪਾਏ ਸੀ, ਇੱਥੇ ਜਾਣੀ ਕਿ ਰਿਹਾਇਸ਼ ਕੀਤੀ ਸੀ ਜਿਵੇਂ ਮੰਜੇ ਲਾ ਕੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ। ਹਾਂਜੀ।
ਤੇ ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ। ਤੇ ਹੁਣ ਇੱਧਰ ਵਾਲੇ ਬੰਦੇ ਅਸੀਂ ਉੱਪਰ ਜਿਵੇਂ ਬਿਲਡਿੰਗ ਦਾ ਕੰਮ ਕੰਪਲੀਟ ਹੋਇਆ ਤੇ ਉੱਪਰ ਸ਼ਿਫਟ ਕਰਤੇ।
ਇੱਕ ਤੁਸੀਂ ਲਾ ਲਓ, ਫਿਰ ਦੱਸੀ ਜਾਇਓ ਨਾਲ ਦੀ ਨਾਲ।
ਹਾਂਜੀ ਜੀ। ਤੇ
ਹਾਂਜੀ।
ਇੱਧਰ ਹੁਣ ਅਸੀਂ ਜਿਵੇਂ ਆਹ ਵਾਲਾ ਇੱਥੇ ਅਸੀਂ ਹੁਣ ਫਿਜ਼ੀਓਥੈਰੇਪੀ ਤੇ ਡਾਇਲਿਸਿਸ ਦੀ ਵਾਰਡ ਬਣਾ ਰਹੇ ਹਾਂ, ਜਿਹੜੇ ਬਾਹਰੋਂ ਪੇਸ਼ੈਂਟ ਆਉਂਦੇ ਆ, ਜਿਹੜੇ ਮੰਨ ਲਓ ਮਹੀਨੇ ਦੇ ਵਿੱਚ ਜਾਂ 15 ਦਿਨਾਂ ਬਾਅਦ ਨਹੀਂ ਅਫੋਰਡ ਕਰ ਸਕਦੇ, ਉਹਨਾਂ ਲਈ ਬਣਾਉਣ ਲੱਗੇ ਹਾਂ ਜੀ।
ਹਾਂਜੀ।
ਇੱਧਰ ਇੱਕ ਅਸੀਂ ਆਹ ਬਿਲਡਿੰਗ ਬਣਾਉਣੀ ਆ ਮਾਤਾ ਜੀ ਉਹਨਾਂ ਵਾਸਤੇ ਸਾਹਮਣੇ ਜੀ, ਆਹ ਮਾਤਾ ਜੀ ਉਹਨਾਂ ਵਾਲਾ ਅੱਡ ਸੈਪਰੇਟ ਕਰ ਦੇਣਾ। ਆ ਜਾਓ ਅੱਗੇ ਆ ਜਾਓ। ਇਹ ਬਾਪੂ ਜੀ ਗੋਪਾਲ ਜੀ ਨੇ ਜੀ, ਇਹਨਾਂ ਨੂੰ ਫਰੀਦਕੋਟ ਤੋਂ ਲੈ ਕੇ ਆਏ ਸੀਗੇ ਚੰਦ ਬਾਜੇ ਤੋਂ। ਤੇ ਇਹ ਜਿਵੇਂ ਥੋੜ੍ਹਾ ਜਿਹਾ ਘੱਟ ਸੁਣਦੇ ਆ, ਉੱਤੋਂ ਜਿਵੇਂ ਬੋਲ ਨਹੀਂ ਸਕਦੇ ਇਹ, ਤੇ ਇਹਨਾਂ ਨੂੰ ਜਿਵੇਂ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ, ਚੰਦ ਬਾਜੇ ਪਿੰਡ ਤੋਂ ਲੈ ਕੇ ਆਏ ਸੀ।
ਠੀਕ।
ਬਹੁਤ ਇਹਨਾਂ ਤੋਂ ਕੰਮ ਕਰਾਇਆ ਜਾਂਦਾ ਸੀ ਕਈ ਸਾਲਾਂ ਤੋਂ।
ਠੀਕ ਹੈ। ਬਹੁਤ ਇਹ ਲੋਕਾਂ ਦੀ ਬਹੁਤ ਮਾੜੀ ਗੱਲ ਹੈ ਯਾਰ।
ਤੇ ਜੀ।
ਕਿਉਂ?
ਇਹ ਉੱਥੇ ਰਹਿੰਦੇ ਆ, ਜਿਵੇਂ ਹੱਥ ਜਿਹੜਾ ਟੋਕੇ 'ਚ ਆ ਗਿਆ, ਉਂਗਲਾਂ ਵੱਢੀਆਂ ਗਈਆਂ। ਹੁਣ ਸਾਡੇ ਕੋਲ ਰਹਿੰਦੇ ਆ, ਜਿਵੇਂ ਬੋਲ ਸੁਣ ਜਿਵੇਂ ਘੱਟ ਸਕਦੇ ਆ, ਪਰ ਜਿਵੇਂ ਆਹ ਧਿਆਨ ਪੂਰਾ ਰੱਖਦੇ ਆ ਵੀ ਕੋਈ ਜਵਾਕ ਬਾਹਰ ਨਾ ਚਲੇ ਜਾਵੇ ਜਾਂ ਕੋਈ ਜਵਾਕ ਗਲਤ ਨਾ ਕਰਦਾ ਹੋਵੇ, ਪੂਰਾ ਧਿਆਨ ਰੱਖਦੇ ਆ।
ਹਾਂਜੀ।
ਆ ਜਾਓ। ਦੇ ਹੱਥ 'ਚ ਖੁੰਡੀ ਫੜੀ ਹੋਈ ਆ। ਇਹ ਕੇਸਰ ਸਿੰਘ ਧਾਲੀਵਾਲ ਜੀ ਨੇ ਜੀ।
ਹਾਂਜੀ।
ਇਹ ਪਹਿਲੇ ਮੈਂਬਰ ਸੀ ਜਿਨ੍ਹਾਂ ਨੂੰ ਅਸੀਂ ਜਾ ਕੇ ਲੈ ਕੇ ਆਏ ਸੀਗੇ। ਉਸ ਤੋਂ ਪਹਿਲਾਂ ਢਾਬੇ ਤੇ ਜਿਵੇਂ 4-5 ਜਣੇ ਜਿਵੇਂ ਆਪ ਆ ਗਏ ਸੀਗੇ, ਜੇ ਉਹ ਜਿਵੇਂ ਚਾਹ ਪੀਣ ਜਾਂ ਪ੍ਰਸ਼ਾਦਾ ਛਕਣ, ਤੇ ਇਹ ਬਾਪੂ ਜੀ ਪਹਿਲੇ ਸੀ ਜਿਨ੍ਹਾਂ ਨੂੰ ਅਸੀਂ ਜਾ ਕੇ ਲੈ ਕੇ ਆਏ ਸੀ, ਜਾਂ ਕਹਿ ਲਓ ਵੀ ਅਸੀਂ ਜੇ ਪਹਿਲੀ ਵਾਰੀ ਕਿਸੇ ਇਨਸਾਨ ਦੇ ਕੀੜੇ ਪਏ ਦੇਖੇ ਸੀ ਤੇ ਆ ਬਾਪੂ ਜੀ ਦੀ ਲੱਤ 'ਚ ਕੀੜੇ ਪਏ ਹੋਏ ਸੀ।
ਹਾਂਜੀ।
ਬਾਪੂ ਜੀ ਦੇ ਅੱਜ ਹਾਂਜੀ ਜੀ, ਬਿਲਕੁਲ ਤੰਦਰੁਸਤ ਨੇ।
ਬਹੁਤ ਬਹੁਤ ਔਖਾ ਕੰਮ।
ਆਪਣੇ ਪੁਲਿਸ 'ਚ ਆ, ਕੋਈ ਬਿਜਲੀ ਮਹਿਕਮੇ 'ਚ ਆ। ਤੇ ਬਾਪੂ ਜੀ ਉਹੀ ਸੀ ਜਿਨ੍ਹਾਂ ਕੋਲ ਕੋਈ ਸਰਕਾਰੀ ਜੌਬ ਹੈ ਨਹੀਂ ਸੀ। ਬਸ ਇਹਨਾਂ ਨੇ ਸਾਰੀ ਜ਼ਿੰਦਗੀ ਮਿਹਨਤ ਕੀਤੀ। ਚਿੱਟਾ ਸਕੋਟ ਟਰੈਕਟਰ ਹੁੰਦਾ ਸੀ, ਕਿਰਾਏ ਤੇ ਵਾਹੁੰਦੇ ਸੀ, ਜ਼ਮੀਨ ਜਾਇਦਾਦ ਬਣਾਈ। ਉਹ ਆਪਣੇ ਜਦ ਦੋ ਮੁੰਡੇ ਸੀਗੇ, ਜਦ ਜਵਾਨ ਹੋਏ, ਇੱਕ ਮੁੰਡਾ ਸਾਈਪਰਸ ਚਲਿਆ ਗਿਆ, ਇੱਕ ਇੱਥੇ ਹੀ ਸੀ। ਜਿਹੜਾ ਇੱਥੇ ਸੀਗਾ ਉਹ ਨਸ਼ੇ ਕਰਨ ਲੱਗ ਗਿਆ ਤੇ ਉਹਨੇ ਹੌਲੀ ਹੌਲੀ ਪਹਿਲਾਂ ਘਰ ਦਾ ਸਮਾਨ ਵੇਚਿਆ। ਫਿਰ ਬਾਪੂ ਜੀ ਉਹਦੀ ਟੈਨਸ਼ਨ 'ਚ ਥੋੜ੍ਹਾ ਡਿਪਰੈਸ਼ਨ 'ਚ ਚਲੇ ਗਏ ਤੇ ਡਿਪਰੈਸ਼ਨ ਤੋਂ ਬਾਅਦ ਜਿਵੇਂ ਵੀ ਮਤਲਬ ਉਹਨੇ ਇਹੋ ਜਿਹੀ ਸਕੀਮ ਲਾਈ, ਉਹ ਬਾਪੂ ਜੀ ਦੇ ਵੀ ਟੀਕਾ ਲਾ ਦਿਆ ਕਰੇ। ਜਦ ਬਾਪੂ ਜੀ ਨੇ ਨਸ਼ੇ 'ਚ ਹੋ ਜਾਣਾ, ਜਿਵੇਂ ਸਾਈਨ ਕਰਾ ਕੇ ਹੌਲੀ ਹੌਲੀ ਜ਼ਮੀਨ ਸਾਰੀ ਵੇਚਤੀ। ਤੇ ਇੱਕ ਦਿਨ ਬਾਪੂ ਜੀ ਨੂੰ ਸਕੂਟਰ ਦੇ ਮਗਰ ਬਿਠਾਈ ਲਈ ਜਾਂਦਾ ਸੀ, ਸਕੂਟਰ ਤੋਂ ਡਿੱਗ ਪਏ। ਜਦ ਤੱਕ ਬਾਪੂ ਜੀ ਬਹੁਤ ਮੈਂਟਲੀ ਅਪਸੈਟ ਹੋ ਚੁੱਕੇ ਸੀ ਤੇ ਲੱਤ ਤੇ ਸੱਟ ਲੱਗ ਗਈ। ਉਸ ਤੋਂ ਬਾਅਦ ਉਹਨੇ ਕਦੇ ਘਰੇ ਵਾੜਿਆ ਹੀ ਨਹੀਂ ਬਾਪੂ ਜੀ। ਉਸ ਦਿਨ ਤੋਂ ਬਾਅਦ ਸੜਕਾਂ ਤੇ ਹੀ ਹੋ ਗਏ। ਹੁਣ ਉੱਥੋਂ ਅਸੀਂ ਬਾਪੂ ਜੀ ਨੂੰ ਲੈ ਕੇ ਆਏ ਤੇ ਹੁਣ ਬਾਪੂ ਜੀ ਬਿਲਕੁਲ ਠੀਕ ਨੇ। ਹੁਣ ਜਿਵੇਂ ਜਿਹੜਾ ਮੁੰਡਾ ਬਾਪੂ ਜੀ ਦਾ ਜਿਹਦੇ ਕਰਕੇ ਆਹ ਹਾਲਾਤ ਹੋਏ ਆ, ਉਹਦੀ ਡੈਥ ਹੋ ਗਈ ਸੀ।
ਬਾਪੂ ਜੀ ਨੂੰ ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਇਹ ਬਾਪੂ ਜੀ ਨੂੰ ਅਸੀਂ 2016 ਚ ਲੈ ਕੇ ਆਏ ਸੀਗੇ।
ਠੀਕ ਠੀਕ।
ਹਾਂਜੀ। ਤੇ ਆਪਣੇ ਹੁਣ ਜਿਵੇਂ ਬਾਪੂ ਜੀ ਦਾ ਜਿਹੜੇ ਮੁੰਡੇ ਕਰਕੇ ਆਹ ਹਾਲਾਤ ਹੋਏ ਸੀ, ਉਹਦੀ ਡੈਥ ਹੋ ਗਈ ਤੇ ਜਿਹੜਾ ਦੂਜਾ ਮੁੰਡਾ ਸਾਈਪਰਸ ਸੀ, ਉਹਨੂੰ ਅਸੀਂ ਵਾਪਸ ਬੁਲਾ ਲਿਆ ਸੀ।
ਹਾਂਜੀ ਹਾਂਜੀ।
ਵਾਪਸ ਬੁਲਾ ਕੇ ਜਿਵੇਂ ਉਹਨੂੰ ਵਿਆਹਤਾ ਸੀਗਾ, ਘਰ ਰੈਨੋਵੇਟ ਕਰਕੇ ਹੁਣ ਬਾਪੂ ਜੀ ਦੇ ਪੋਤਾ ਹੋਇਆ ਵਾ।
ਵੀਡੀਓ 'ਚ ਦੇਖਿਆ ਹੈ। ਤ੍ਰਿਪਤਦੀਪ।
ਤ੍ਰਿਪਤਦੀਪ, ਵਾਹ ਤ੍ਰਿਪਤ ਆ। ਹੋਰ ਬਈ ਤੇਰਾ ਕੀ ਨਾਂ?
ਸੀਗਾ ਰਿਪਨਦੀਪ।
ਰਿਪਨਦੀਪ। ਟਵਿੰਸ ਆ ਤੁਸੀਂ?
ਹਾਂਜੀ
ਓ ਵਾਹ। ਕੌਣ ਤੋਂ ਆਏ ਹੋ ਤੁਸੀਂ?
ਨਹੀਂ ਜੀ, ਡਿਸਟ੍ਰਿਕਟ ਗੁਰਦਾਸਪੁਰ, ਲੁਧਿਆਣਾ।
ਗੁਰਦਾਸਪੁਰ।
ਹਾਂਜੀ
ਅੱਜ ਤੱਕ ਦਰਸ਼ਨ ਹੋ ਹੀ ਗਿਆ ਫਾਈਨਲੀ।
ਕਿ ਬੱਚੇ ਨੂੰ ਜਨਮ ਤੋਂ ਹੀ ਦਿੱਕਤ ਸੀ?
ਹਾਂਜੀ
ਸਭ ਕਿਰਪਾ ਕਰਨ ਪੁੱਤ, ਭਾਗਾਂ ਵਾਲਾ ਤੂੰ ਤੇ ਸਭ ਤੋਂ ਵੱਧ ਭਾਗਾਂ ਵਾਲੇ ਤੇਰੇ ਮਾਂ ਪਿਓ ਆ ਜਿਹਨਾਂ ਦੇ ਘਰੇ ਤੂੰ ਜੰਮਿਆ।
ਹਾਂਜੀ
ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਬਾਈ ਤੁਹਾਨੂੰ, ਨਾ ਰੱਬ ਰੂਪੀ ਸੇਵਾ ਕਰ ਸਕੋ ਤੁਸੀਂ ਨਾ ਆਪਣੇ ਬੱਚਿਆਂ ਦੀ। ਹੋਰ ਪੁੱਤ ਕਿਵੇਂ ਆ? ਪੜ੍ਹਦਾ ਤੂੰ?
ਹਾਂਜੀ।
ਕਿਹੜੀ ਕਲਾਸ 'ਚ?
ਪਲੱਸ 2 ਕੰਪਲੀਟ ਕੀਤੀ ਜੇ।
ਤੂੰ ਬੀਏ ਕਰ ਰਿਹਾ?
ਬੀਏ ਹੁਣ।
ਕੰਪਲੀਟ ਹੋ ਗਈ ਜੀ ਹਜੇ?
ਪਲੱਸ 2।
ਪਲੱਸ 2, ਹਾਂ ਹਾਂਜੀ, ਹਾਂਜੀ ਹਾਂਜੀ।
ਹੁਣ ਬੀਏ ਫਸਟ ਈਅਰ ਚ ਆ? ਇੱਕੋ ਕਲਾਸ 'ਚ ਹੀ ਹੋ? All the best, best of luck.
Thank you.
Baba ji ਇੰਨੀ ਕਿਰਪਾ ਕਰੇ ਤੁਹਾਡਾ ਦੁਨੀਆ 'ਚ ਨਾਮ ਹੋਵੇ,
ਹਾਂਜੀ।
ਤੁਹਾਡੀਆਂ ਦੁਆਵਾਂ ਲੈਣ ਆਏ।
ਲੋਕ ਦੇਖਣ ਵੀ ਆਹ ਤ੍ਰਿਪਤਦੀਪ ਆ ਤੇ ਆਹ ਤ੍ਰਿਪਤ ਦਾ ਭਰਾ ਰਿਪਨਦੀਪ ਆ, ਹੈਂ ਦੁਨੀਆ ਖੜ ਖੜ ਕੇ ਦੇਖਿਆ ਕਰੇ।
ਰਿਪਨਦੀਪ। ਹਾਂਜੀ ਹਾਂਜੀ
ਚਲ ਆਜੋ ਆਪਾਂ ਫੋਟੋ ਕਰਾਉਂਦੇ ਆ।
ਹਾਂਜੀ।
ਆ ਕਰਿਓ ਜੀ ਤ੍ਰਿਪਤ ਨਾਲ ਫੋਟੋ। ਮੈਂ ਰਿਪਨ ਨਾਲ।
ਨਾ ਲਓ ਵੀਰ ਜੀ।